ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਬਿਹਾਰ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ, ਉਹਦੇ 'ਚ ਇਲੈਕਸ਼ਨ ਕਮਿਸ਼ਨ ਨੇ ਉੱਥੋਂ ਦੇ ਵੋਟਰ ਸੂਚੀਆਂ ਦੀ ਸੁਧਾਈ ਦਾ ਹੁਕਮ ਕਰ ਦਿੱਤਾ ਹੈ ਤੇ ਉਹਦੇ ਲਈ ਜਿਹੜੀਆਂ ਉਹਨੇ ਗਾਈਡਲਾਈਨਸ ਜਾਰੀ ਕੀਤੀਆਂ ਨੇ, ਉਹ ਬੜੀਆਂ ਸ਼ੱਕੀ ਨੇ। ਉਹਦੇ 'ਚ ਜਿਹੜੇ ਬੰਦੇ 1 ਜੁਲਾਈ 1987 ਤੋਂ ਪਹਿਲਾਂ ਜੰਮੇ ਹੋਏ ਹੈ ਤੇ ਉਹਨਾਂ ਦੀ ਵੋਟ 2003 ਤੋਂ ਬਾਅਦ ਬਣੀ ਹੈ, ਉਹਨਾਂ ਨੂੰ ਆਪਣੇ ਦੁਬਾਰਾ ਵੋਟ ਲਈ ਸਬੂਤ ਵਜੋਂ ਜਿਹੜੇ ਕੁਝ ਡਾਕੂਮੈਂਟਸ ਹੈ, ਉਹਨਾਂ 'ਚੋਂ ਕੋਈ ਇੱਕ ਦਿਖਾਉਣਾ ਜ਼ਰੂਰੀ ਹੈ, ਜਿਹੜੇ 1 ਜੁਲਾਈ 1987 ਤੋਂ ਪਹਿਲਾਂ ਜੰਮੇ ਹੋਏ ਹੈ। ਜਿਹੜੇ 1 ਜੁਲਾਈ 1987 ਤੋਂ ਲੈ ਕੇ 2 ਦਸੰਬਰ 2004 ਤੱਕ ਜੰਮੇ ਹੈ, ਉਹਨਾਂ ਨੂੰ ਉਸ ਤੋਂ ਇਲਾਵਾ ਇੱਕ ਹੋਰ ਸਬੂਤ ਇਹ ਦੇਣਾ ਪੈਣਾ ਹੈ ਕਿ ਉਹਨਾਂ ਦੇ ਮਾਂ ਜਾਂ ਪਿਓ ਚੋਂ ਇੱਕ ਦਾ, ਉਹਨਾਂ ਦਾ ਬਰਥ ਸਰਟੀਫਿਕੇਟ ਤੇ ਉਹਨਾਂ ਦਾ ਪਲੇਸ ਆਫ ਬਰਥ ਵੀ ਕਿੱਥੇ ਜੰਮੇ ਸੀ। ਦੂਸਰੀ ਗੱਲ ਇਹ। ਤੀਸਰੀ, ਜਿਹੜੇ ਬੰਦੇ 2014 ਤੋਂ, ਸੌਰੀ, 2 ਦਸੰਬਰ 2004 ਤੋਂ ਬਾਅਦ ਜੰਮੇ ਹੈ, ਉਹਨੇ ਦੋਵਾਂ ਦਾ, ਆਪਦੇ ਮਾਂ ਦਾ ਵੀ ਤੇ ਪਿਓ ਦਾ ਵੀ, ਉਹਨਾਂ ਦਾ ਜਨਮ, ਉਹਨਾਂ ਦੀ ਜਨਮ ਤਰੀਕ ਤੇ ਜਨਮ ਸਥਾਨ ਦੋਨੇ ਦੱਸਣੇ ਹੈ। ਸੋ ਇਹ ਮੈਂ ਮਹਿਸੂਸ ਕਰਦਾ ਵੀ ਜੇ ਮੇਰੀ ਵੋਟ ਤਾਂ ਚਲੋ ਪਹਿਲਾਂ ਬਣ ਗਈ, ਜੇ ਬਾਈ ਚਾਂਸ 2003 ਤੋਂ ਬਾਅਦ ਬਣੀ ਹੁੰਦੀ ਤਾਂ ਮੇਰੇ ਫਾਦਰ ਕਿੱਥੇ ਜੰਮੇ ਸੀ ਮੈਨੂੰ ਨਹੀਂ ਪਤਾ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ ਜਨਮ ਨੇ ਲੋਕਾਂ ਦੇ, ਉਹ ਆਪਦੇ ਦਾਦਕੇ ਵੀ ਹੋ ਜਾਂਦੇ ਆ, ਨਾਨਕੇ ਵੀ ਹੋ ਜਾਂਦੇ ਆ। ਇਸੇ ਤਰ੍ਹਾਂ ਮੇਰੀ ਮਾਂ ਦਾ ਵੀ ਹੈ। ਸੋ ਇਸ ਤਰ੍ਹਾਂ ਕਰੋੜਾਂ ਲੋਕ ਹੈ ਜਿਨ੍ਹਾਂ ਨੂੰ ਉਹਨਾਂ ਦੇ ਜਨਮ ਸਥਾਨਾਂ ਦਾ ਸਹੀ ਸਹੀ ਨਹੀਂ ਪਤਾ ਹੋਊਗਾ। ਤੇ ਇਹਦੇ ਨਾਲ ਜਿਹੜਾ ਪਹਿਲਾਂ ਸ਼ੰਕੇ ਕੀਤੇ ਜਾਂਦੇ ਆ ਵੀ ਕੁਝ ਲੋਕਾਂ ਨੂੰ ਜਾਣ ਬੁੱਝ ਕੇ ਵੋਟ ਦੇ ਅਧਿਕਾਰ ਤੋਂ ਵਾਂਝੇ ਕਰਨਾ ਹੈ, ਇੱਕ ਤਾਂ ਉਹਨਾਂ ਤੇ ਬੰਗਲਾਦੇਸ਼ੀ ਹੋਣ ਦਾ, ਦੂਜਾ ਰੋਹਿੰਗੀਆ ਹੋਣ ਦਾ ਮੁਸਲਮਾਨਾਂ ਦੇ ਉੱਤੇ, ਤੀਜਾ ਕਿਸੇ ਨਾ ਕਿਸੇ ਕਾਰਨ ਕਰਕੇ ਇਹ ਵਿਦੇਸ਼ੀ ਨੇ, ਇਹਨਾਂ ਨੂੰ ਬਾਹਰ ਕੱਢੋ, ਧੱਕੇ ਦੇ ਨਾਲ ਬਾਹਰ ਕੱਢੇ ਜਾ ਰਹੇ ਆ। ਉਹਨਾਂ ਕੋਲ ਸਬੂਤ ਨੇ ਵੀ ਅਸੀਂ ਇੱਥੇ ਹਾਂ, ਤੇ ਬਹੁਤ ਵਾਰੀ ਅਜਿਹੇ ਸਬੂਤ ਹੁੰਦੇ ਵੀ ਨਹੀਂ। ਹੜ੍ਹ ਆ ਜਾਂਦੇ ਆ, ਲੋਕਾਂ ਨੂੰ ਆਪਣੀ ਜਾਨ ਬਚਾ ਕੇ ਭੱਜਣਾ ਪੈਂਦਾ, ਸਾਰਾ ਕੁਝ ਉਹਨਾਂ ਦਾ ਗੁਆਚ ਗਿਆ ਹੁੰਦਾ, ਸਬੂਤ ਹੁੰਦੇ ਨਹੀਂਗੇ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਇਲੈਕਸ਼ਨ ਕਮਿਸ਼ਨ ਦੇ ਇੱਕ ਨਵੇਂ ਪੰਗੇ ਹੈ, ਇਹਨਾਂ ਦੇ ਰਾਹੀਂ ਉਹ ਇਸ ਤਰ੍ਹਾਂ ਦੀਆਂ ਗੜਬੜਾਂ ਕਰ ਰਹੇ ਹੈ। ਸੋ ਇਹ ਅਸੀਂ ਇਹਦਾ ਵਿਰੋਧ ਕਰਦੇ ਹਾਂ। ਤੇ ਜਿਵੇਂ ਵੋਟਰ ਸੂਚੀਆਂ ਅੱਗੇ ਬਣਦੀਆਂ ਨੇ, ਕੋਈ ਬੰਦਾ ਜਾਂਦੇ ਆ ਤੇ ਉਹਦੇ ਹਿਸਾਬ ਨਾਲ ਪਤਾ ਲੱਗਦਾ ਵੀ ਇਹ ਕਿੱਥੇ ਰਹਿੰਦੇ ਆ, ਕੀ ਕਰਦੇ ਆ, ਤੇ ਆਂਢ ਗੁਆਂਢ ਨੂੰ ਪਤਾ ਹੁੰਦਾ। ਇਸ ਕਰਕੇ ਉਹ ਜਿਹੜੇ ਸਬੂਤ ਨੇ ਉਹੀ ਵੱਡੇ ਸਬੂਤ ਹੁੰਦੇ ਆ, ਤੇ ਜਿਹੜੇ ਕਾਗਜ਼ਾਂ ਦੇ ਸਬੂਤ ਨੇ ਉਹ ਤਾਂ ਜਿਉਂਦੇ ਬੰਦੇ ਨੂੰ ਤੁਹਾਡੇ ਸਾਹਮਣੇ ਕਹਿ ਦੇਣਗੇ ਤੂੰ ਤਾਂ ਮਰਿਆ ਹੋਇਆ ਹੈ, ਤੇਰੇ ਕੋਲ ਜਿਹੜਾ ਹੈ ਕੋਈ ਇਹ ਸਬੂਤ ਨਹੀਂ ਵੀ ਤੂੰ ਜਿਉਂਦਾ ਹੈ, ਸਿੱਧ ਕਰ ਇਹਨੂੰ। ਅਗਲੀ ਗੱਲ ਦੋਸਤੋ ਜਿਹੜੀ ਕਰਨ ਵਾਲੀ ਹੈ ਤੁਹਾਡੇ ਨਾਲ, ਉਹ ਇਹ ਹੈ ਵੀ ਇਜ਼ਰਾਈਲ ਨੇ ਕੱਲ੍ਹ ਫੇਰ 56 ਬੰਦੇ ਜਿਹੜੇ ਫਲਸਤੀਨ ਦੇ ਹੈ, ਉਹਨਾਂ ਨੂੰ ਮਾਰ ਦਿੱਤਾ ਹੈ। ਬੜਾ ਬੇਰਹਿਮੀ ਦੇ ਨਾਲ ਰੋਜ਼ਾਨਾ ਇਹ ਜਿਹੜਾ ਉਹਨਾਂ ਦਾ ਨਸਲ ਘਾਤ ਹੈ, ਹੋ ਰਿਹਾ ਹੈ। ਤੇ ਕੱਲ੍ਹ 6 ਬੰਦੇ ਉਹ ਵੀ ਮਾਰੇ ਗਏ ਹੈ ਜਿਹੜੇ ਜਿਹੜੀ ਸਹਾਇਤਾ ਹੈ, ਖਾਣਾ ਪੀਣਾ ਸਮਾਨ, ਉਹ ਲੈਣ ਲਈ ਲਾਈਨ 'ਚ ਲੱਗੇ ਹੋਏ ਸੀ, ਉਹਨਾਂ 'ਚੋਂ ਵੀ 6 ਬੰਦੇ ਮਾਰਤੇ। ਪਿਛਲੇ ਸਮੇਂ ਦੇ ਵਿੱਚ ਚਾਹੇ ਈਰਾਨ ਦੇ ਨਾਲ ਲੜਾਈ ਦੇ ਵਿੱਚ ਲੱਗਿਆ ਰਿਹਾ ਇਜ਼ਰਾਈਲ, ਪਰ ਗਾਜ਼ਾ ਦੇ ਵਿੱਚ ਉਹਨੇ ਕਤਲੇਆਮ ਇੱਕ ਦਿਨ ਲਈ ਵੀ ਨਹੀਂ ਸੀ ਰੋਕਿਆ, ਬੰਦ ਨਹੀਂ ਸੀ ਕੀਤਾ। ਸਾਰੇ ਦੁਨੀਆ ਦੇ ਵਿੱਚ ਇਸ ਦਾ ਰੌਲਾ ਵੀ ਪੈਂਦਾ, ਪਰ ਜਿਹੜੀਆਂ ਵੱਡੀਆਂ ਗਿਰਝ ਤਾਕਤਾਂ ਨੇ, ਜਿਨ੍ਹਾਂ 'ਚ ਅਮਰੀਕਾ ਉਹਨਾਂ ਦਾ ਗੁੰਡਾ ਸਰਦਾਰ ਹੈ ਤੇ ਬਾਕੀ ਜਿਹੜੇ ਯੂਰਪੀਅਨ ਮੁਲਕ ਨੇ, ਉਹ ਇਸ ਇਜ਼ਰਾਈਲ ਦੀ ਪਿੱਠ ਥਾਪੜਨੋਂ ਹਟਦੇ ਨਹੀਂ, ਉਹਨੂੰ ਹਰ ਤਰ੍ਹਾਂ ਦੀ ਸਹਾਇਤਾ ਦੇਈ ਜਾ ਰਹੇ ਹੈ। ਉਹਨਾਂ ਦੇ ਆਪਦੇ ਦੇਸ਼ਾਂ 'ਚ ਵੀ ਰੌਲਾ ਪੈਂਦਾ। ਚੰਗੀ ਗੱਲ ਇਹ ਹੈ ਕਿ ਇੱਕ ਮੁਲਕ ਜਿਹੜਾ ਸਪੇਨ ਹੈ, ਸਪੇਨ ਦੇ ਜਿਹੜੇ ਪ੍ਰਧਾਨ ਮੰਤਰੀ ਹੈ ਪੈਦਰੋ ਸਾਂਚੇਜ਼, ਉਹਨੇ ਇਸ ਸਥਿਤੀ ਨੂੰ ਬੜੀ ਵਿਸਫੋਟਕ ਸਥਿਤੀ ਕਿਹਾ ਤੇ ਕਿਹਾ ਕਿ ਵੀ ਇਹ ਜਿਹੜੀ ਹੈ ਜਿਹੜਾ ਯੂਰਪੀਅਨ ਯੂਨੀਅਨ ਹੈ, ਕਿਉਂਕਿ ਉਹ ਯੂਰਪੀਅਨ ਯੂਨੀਅਨ ਦਾ ਮੈਂਬਰ ਹੈ, ਵੀ ਯੂਰਪੀਅਨ ਯੂਨੀਅਨ ਨੂੰ ਇਜ਼ਰਾਈਲ ਨਾਲ ਤੁਰੰਤ ਤੌਰ ਤੇ ਸਹਿਯੋਗ ਬੰਦ ਕਰ ਦੇਣਾ ਚਾਹੀਦਾ ਹੈ, ਕਿਉਂਕਿ ਉਹ ਮਨੁੱਖੀ ਅਧਿਕਾਰਾਂ ਦਾ ਸ਼ਰੇਆਮ ਕਤਲੇਆਮ ਕਰ ਰਿਹਾ ਹੈ। ਤੇ ਕੁਝ ਲੋਕ ਥੋੜ੍ਹੇ ਜਿਹੇ ਯੂਰਪ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਦੇਸ਼ ਦੇ ਮੁਖੀ ਜਿਹੜੇ ਬੋਲੇ ਹੈ। ਇਹ ਪਹਿਲੀ ਵਾਰ ਹੈ ਕਿ ਯੂਰਪੀ ਮੁਲਕ ਦਾ ਇੱਕ ਜਿਹੜਾ ਪ੍ਰਧਾਨ ਮੰਤਰੀ ਹੈ, ਉਹ ਗਾਜ਼ਾ ਦੇ ਹੱਕ 'ਚ, ਫਲਸਤੀਨੀਆਂ ਦੇ ਹੱਕ 'ਚ ਤੇ ਇਜ਼ਰਾਈਲ ਦੇ ਵਿਰੁੱਧ ਸਾਹਮਣੇ ਆਇਆ ਹੈਗਾ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਜਿਹੜੀ ਕਰਨੀ ਹੈ, ਉਹ ਇਹ ਹੈ ਵੀ ਅਸੀਂ ਪਿਛਲੇ ਕੁਝ ਦਿਨਾਂ ਦੇ ਵਿੱਚ ਪੜ੍ਹਿਆ ਵੀ ਕੇਰਲਾ ਦੇ ਜਿਹੜੇ ਗਵਰਨਰ ਸਾਹਿਬ ਨੇ, ਉਹ ਗਵਰਨਰ ਹਾਊਸ ਦੇ ਵਿੱਚ, ਰਾਜ ਭਵਨ ਦੇ ਵਿੱਚ ਜਦੋਂ ਕੋਈ ਸਰਕਾਰੀ ਫੰਕਸ਼ਨ ਹੁੰਦਾ ਹੈ ਤਾਂ ਉਹਨਾਂ ਨੇ 3 ਵਾਰ ਅਜਿਹਾ ਕੀਤਾ ਹੈ ਕਿ ਉੱਥੇ ਇੱਕ ਭਾਰਤ ਮਾਤਾ ਦੀ ਇੱਕ ਔਰਤ ਦੇ ਰੂਪ 'ਚ ਫੋਟੋ ਹੁੰਦੀ ਹੈ ਤੇ ਉਸ ਨੂੰ ਜਿਹੜਾ ਭਗਵਾਂ ਪਹਿਰਾਵਾ ਪਹਿਨਾਇਆ ਹੁੰਦਾ, ਉਹਦੇ ਇੱਕ ਹੱਥ ਦੇ ਵਿੱਚ RSS ਦਾ ਝੰਡਾ ਫੜਿਆ ਹੁੰਦਾ ਭਗਵਾ, ਤੇ ਇਸ ਤਰ੍ਹਾਂ ਨਾਲ ਉਹਦੇ ਪਿਛਲੇ ਪਾਸੇ ਭਾਰਤ ਦਾ ਨਕਸ਼ਾ ਲੱਗਿਆ ਹੁੰਦਾ ਹੈ। ਉੱਥੇ ਉਹ ਸਰਕਾਰੀ ਫੰਕਸ਼ਨ ਕਰਾਉਂਦਾ ਹੈ ਤੇ ਉਹਦੇ ਬਾਈਕਾਟ ਕਰਨੇ ਪਏ ਹੈ ਉੱਥੋਂ ਦੀ ਸਰਕਾਰ ਨੂੰ। ਕੱਲ੍ਹ ਮੁੱਖ ਮੰਤਰੀ ਸ਼੍ਰੀ ਪਿਨਾਰੀ ਵਿਜੈਨ ਨੇ ਜਿਹੜਾ ਹੈ ਉਹ ਉਹਨੂੰ ਚਿੱਠੀ ਲਿਖ ਕੇ ਦੱਸਿਆ ਵੀ ਸੰਵਿਧਾਨ ਮੁਤਾਬਕ, ਭਾਰਤੀ ਸੰਵਿਧਾਨ ਜਿਹਦੇ ਮੁਤਾਬਕ ਤੁਹਾਨੂੰ ਇੱਥੇ ਗਵਰਨਰ ਲਾਇਆ ਗਿਆ ਹੈ, ਉਹਦੇ ਮੁਤਾਬਕ ਜਿਹੜੇ ਰਾਸ਼ਟਰੀ ਕੋਈ ਚਿੰਨ੍ਹ ਹੈਗੀਆਂ ਨੇ ਗੱਲਾਂ, ਰਾਸ਼ਟਰੀ ਚੀਜ਼ਾਂ ਨੇ, ਕੋਈ ਸਾਡੇ ਤਿਰੰਗਾ ਹੈਗਾ, ਕੋਈ ਹੋਰ ਨੇ, ਉਹ ਹੀ ਕਰੇ ਜਾ ਸਕਦੇ ਹੈ। ਇਸ ਤਰ੍ਹਾਂ ਦੇ ਜਿਹੜੇ RSS ਦਾ ਪ੍ਰਚਾਰ ਹੈ ਉਹ ਨਹੀਂ ਹੋਊਗਾ। ਇਸ ਕਰਕੇ ਤੁਹਾਨੂੰ ਸੰਵਿਧਾਨ ਨੂੰ ਫਾਲੋ ਕਰਨਾ ਚਾਹੀਦਾ, ਨਾ ਕਿ ਤੁਹਾਡੀ ਆਪਦੀ ਮਰਜ਼ੀ ਦੇ ਨਾਲ। ਤੇ ਦੇਖਦੇ ਹਾਂ ਹੁਣ ਉਹ ਕਿੰਨਾ ਕੁ ਬੰਦੇ ਬਣਦੇ ਆ। ਵੈਸੇ ਸੰਘ ਵਾਲੇ ਬੰਦੇ ਬੜੇ ਹੀ ਕੱਟੜ ਨੇ, ਉਹ ਇਸ ਤਰ੍ਹਾਂ ਬਣਦੇ ਨਹੀਂ। ਦੂਜੇ ਪਾਸੇ ਐਮਰਜੈਂਸੀ ਦੇ ਉੱਤੇ ਬੜੀ ਬਹਿਸ ਚੱਲ ਰਹੀ ਹੈ। ਬਹੁਤ ਸਾਰੇ ਲੋਕ ਦੱਸ ਰਹੇ ਹੈ ਵੀ ਐਮਰਜੈਂਸੀ ਦੇ ਵਿੱਚ RSS ਵਾਲੇ ਇੰਦਰਾ ਗਾਂਧੀ ਤੋਂ ਮਾਫੀਆਂ ਵੀ ਮੰਗਦੇ ਰਹੇ, ਇਹ ਵੀ ਗੱਲਾਂ ਨੇ। ਦੂਸਰੀਆਂ ਗੱਲਾਂ ਵੀ ਬਹੁਤ ਸਾਰੀਆਂ ਆ ਰਹੀਆਂ ਨੇ। ਕੁਝ ਜ਼ਿਆਦਤੀਆਂ ਜਿਹੜੀਆਂ ਐਮਰਜੈਂਸੀ ਦੇ ਵਿੱਚ ਹੋਈਆਂ, ਉਹਨਾਂ ਦੇ ਬਾਰੇ 'ਚ ਵੀ ਜ਼ਿਕਰ ਹੋ ਰਿਹਾ ਹੈ ਤੇ ਹੁਣ ਜਿਹੜੀਆਂ ਆਉਣ ਵਾਲੀ ਐਮਰਜੈਂਸੀ ਹੈ, ਉਹਦੀਆਂ ਵੀ ਗੱਲਾਂ ਨਾਲ ਚੱਲਦੀਆਂ ਨੇ। ਇਸ ਚੱਲਦੀ ਗੱਲ ਦੇ ਵਿੱਚ RSS ਦੇ ਇੱਕ ਆਗੂ ਨੇ ਜਿਹੜੇ ਦੱਤਾਤਰੇਯ ਹੋਸਬਾਲੇ, ਉਹਨਾਂ ਨੇ ਇੱਕ ਬਿਆਨ ਕੱਲ੍ਹ ਫਿਰ ਇਹ ਦੇ ਦਿੱਤਾ ਵੀ ਭਾਰਤੀ ਸੰਵਿਧਾਨ ਦੇ ਵਿੱਚ ਜਿਹੜੇ ਦੋ ਸ਼ਬਦ ਨੇ, ਉਹਨਾਂ ਦੇ ਪ੍ਰੀਐਮਬਲ ਦੇ ਵਿੱਚ, ਜਿਹੜੀ ਭਾਰਤੀ ਸੰਵਿਧਾਨ ਦੀ ਮੂਲ ਪ੍ਰਸਤਾਵਨਾ ਹੈ, ਉਹਦੇ ਵਿੱਚ ਸਮਾਜਵਾਦ ਤੇ ਜਿਹੜੀ ਸੈਕੂਲਰਿਜ਼ਮ ਹੈ, ਇਹ ਐਮਰਜੈਂਸੀ ਦੇ ਵਿੱਚ ਪਾਈ ਸੀ ਤੇ ਐਮਰਜੈਂਸੀ ਕਿਉਂਕਿ ਬਹੁਤ ਮਾੜੀ ਚੀਜ਼ ਸੀ, ਇਸ ਕਰਕੇ ਇਹਨਾਂ ਨੂੰ ਕੱਢ ਦੇਣਾ ਚਾਹੀਦਾ ਹੈ, ਇਹਨਾਂ ਦੀ ਕੋਈ ਲੋੜ ਨਹੀਂ ਹੈ। ਪਰ ਜਿਹੜਾ ਸਮੁੱਚਾ ਸੰਵਿਧਾਨ ਹੈ, ਉਹਦੀ ਜਿਹੜੀ ਸਮੁੱਚੀ ਭਾਵਨਾ ਹੈ, ਉਹ ਸੈਕੂਲਰਿਜ਼ਮ ਦੀ ਹੈ ਤੇ ਇਹਨਾਂ ਨੂੰ ਸੈਕੂਲਰਿਜ਼ਮ ਤੋਂ ਬਹੁਤ ਹੀ ਤਕਲੀਫ ਹੁੰਦੀ ਹੈ। ਇਹਨਾਂ ਦਾ ਇੱਕ ਚੇਲਾ, ਇੱਕ ਜੱਜ ਸ਼ੇਖਰ ਯਾਦਵ, ਓਪਨਲੀ ਅਜਿਹੀਆਂ ਗੱਲਾਂ ਕਰਦਾ ਹੈ ਜਿਵੇਂ ਇੱਕ ਹਿੰਦੂ ਰਾਸ਼ਟਰ ਦੇ ਵਿੱਚ ਬੋਲ ਰਿਹਾ ਹੋਵੇ, ਭਾਰਤੀ ਸੰਵਿਧਾਨ ਦੀ ਜਿਵੇਂ ਉਹਨੇ ਕੋਈ ਸਹੁੰ ਹੀ ਨਾ ਚੁੱਕੀ ਹੋਵੇ। ਸੋ ਇਹਨਾਂ ਨੂੰ ਇਹ ਬੜੇ ਦਰਦ ਹੁੰਦਾ ਇਸ ਗੱਲ ਦਾ ਤੇ ਉਹਨਾਂ ਕਿਹਾ ਵੀ ਇਹਦੇ ਤੇ ਦੁਬਾਰਾ ਤੋਂ ਗੌਰ ਕਰਨ ਦੀ ਲੋੜ ਹੈ ਵੀ ਇਹ ਸ਼ਬਦ ਕੱਢ ਦਿੱਤੇ ਜਾਣ ਉੱਥੋਂ। ਇਸ ਦੇ ਉੱਤੇ ਉਹ ਹੁਣ ਉਹਦੇ ਜਿਹੜੇ ਚੇਲੇ ਚਾਟੜੇ ਹੈ, ਉਹਨਾਂ ਨੇ ਸਾਰੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਪ੍ਰਚਾਰ ਨੂੰ ਹੋਰ ਗਾਹਾਂ, ਪਹਿਲਾਂ ਵੀ ਉਹ ਮੰਗ ਕਰਦੇ ਰਹੇ ਹੈ, ਹੁਣ ਦੁਬਾਰਾ ਹੋਰ ਜ਼ੋਰ ਦੇ ਨਾਲ ਇਹਨੂੰ ਮੰਗ ਕਰਨੀ ਸ਼ੁਰੂ ਕਰਨੀ ਹੈ। ਤੇ ਜਿਹੜੇ ਲੋਕ ਸੈਕੂਲਰਿਜ਼ਮ ਦੇ ਹੱਕ 'ਚ ਹੈ, ਸਮਾਜਵਾਦ ਦੇ ਹੱਕ 'ਚ ਹੈ, ਉਹਨਾਂ ਨੂੰ ਵੀ, ਉਹਨਾਂ ਦਾ ਕੰਮ ਵੀ ਵੱਧ ਗਿਆ ਕਿ ਉਹ ਆਪਣਾ ਹੋਮਵਰਕ ਕਰਕੇ ਲੋਕਾਂ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਜਾਣ ਵੀ ਸੰਵਿਧਾਨ ਬਦਲਣ ਦਾ ਮਤਲਬ ਇਹ ਨਹੀਂਗਾ ਵੀ ਉਹ ਸਮੁੱਚੇ ਦਾ ਸਮੁੱਚਾ ਸੰਵਿਧਾਨ ਚੱਕ ਕੇ ਪਰਾਂ ਧਰਤਾ, ਉੱਥੇ ਕੋਈ ਚੀਜ਼ ਹੋਰ ਰੱਖਤੀ। ਉਹ ਇੱਕ ਇੱਕ ਕਰਕੇ ਉਹਨੂੰ ਬਿੱਟ ਬਾਈ ਬਿੱਟ ਕਹਿੰਦੇ ਆ, ਜਿਵੇਂ ਇੱਕ ਨਿੱਕਾ ਨਿੱਕਾ ਕਰਕੇ ਉਹਦੀ ਜਿਹੜੀਆਂ ਭਾਵਨਾਵਾਂ ਨੇ ਭਾਰਤੀ ਸੰਵਿਧਾਨ ਦੀਆਂ, ਉਹਨੂੰ ਖਤਮ ਕਰਨ ਤੇ ਲੱਗੀ ਹੋਈ ਹੈ BJP RSS। ਉਹਦੇ ਵਿਰੁੱਧ ਇਸੇ ਤਰ੍ਹਾਂ ਹੀ ਵਿਚਾਰਧਾਰਕ ਲੜਾਈ ਲੜਨ ਦੀ ਲੋੜ ਹੈਗੀ ਹੈ। ਦੂਸਰੀ ਗੱਲ ਦੋਸਤੋ, ਕੁਝ ਦਿਨ ਪਹਿਲਾਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀ ਯੂਪੀ ਦਾ ਜਿਹੜਾ ਹੈਗਾ ਏਰੀਆ, ਉੱਥੇ ਇੱਕ ਪੰਡਤ ਜੀਆਂ ਨੇ ਆਪਣੇ ਘਰੇ ਕਥਾਵਾਚਕ ਸੱਦੇ। ਉਹ ਦੋਵੇਂ ਕਥਾਵਾਚਕ ਜਿਹੜੇ ਆ, ਉਹ ਯਾਦਵ ਸੀਗੇ ਤੇ ਉਹ ਜਿਹੜੀ ਉੱਥੇ ਭਗਵਤ ਕਥਾ ਕਰਨੀ ਸੀ ਉਹਨਾਂ ਨੇ। ਜਦੋਂ ਉਹ ਜਾ ਕੇ ਸ਼ੁਰੂ ਹੋਏ ਤਾਂ ਪੰਡਤਾਣੀ ਜਿਹੜੀ ਆ, ਉਹਨਾਂ ਨੇ ਉਹਨਾਂ ਦੇ ਪੈਰੀਂ ਹੱਥ ਵੀ ਲਾ ਦਿੱਤੇ। ਉੱਥੇ ਜਿਹੜੇ ਹੋਰ ਲੋਕ ਸੀਗੇ, ਉਹਨਾਂ ਨੇ ਉਹਨਾਂ ਤੋਂ ਉਹਨਾਂ ਦਾ ਨਾਂ ਪੁੱਛ ਲਿਆ। ਉਹਨਾਂ ਨੇ ਦੱਸਤਾ ਵੀ ਮੇਰਾ ਨਾਂ ਤਾਂ ਸੰਤ ਸਿੰਘ ਯਾਦਵ ਹੈ ਤੇ ਮੇਰਾ ਨਾਂ ਜਿਹੜਾ ਮਨੀ ਯਾਦਵ ਹੈ। ਤੇ ਉਹ ਉਹਨਾਂ ਦੇ ਗਲ ਪੈ ਗਏ, ਉਹਨਾਂ ਨੂੰ ਕੁੱਟਣ ਮਾਰਨ ਲੱਗ ਗਏ ਤੇ ਉਹਨਾਂ ਤੋਂ ਨੱਕ ਨਾਲ ਲਕੀਰਾਂ ਕਢਵਾਈਆਂ ਵੀ ਤੁਸੀਂ ਪੰਡਤਾਂ ਦੇ ਘਰੇ ਆ ਕੇ ਤਾਂ ਉਹਨਾਂ ਨੂੰ ਭ੍ਰਿਸ਼ਟ ਕਰ ਦਿੱਤਾ। ਤੇ ਫਿਰ ਉਹਨਾਂ ਦੇ ਵਾਲ ਮੁੰਨ ਤੇ ਉੱਥੇ ਪਬਲਿਕਲੀ। ਤੇ ਉਹਨਾਂ ਦੇ ਉੱਤੇ ਇੱਕ ਔਰਤ ਜਿਹੜੀ ਹੈ ਘਰ ਦੀ ਪੰਡਤਾਣੀ, ਉਹ ਪਿਸ਼ਾਬ ਲੈ ਕੇ ਆਉਂਦੀ ਹੈ ਤੇ ਉਹ ਉਹਨਾਂ ਤੇ ਪਿਸ਼ਾਬ ਛਿੜਕ ਕੇ ਕਿਹਾ ਜਾਂਦਾ ਵੀ ਹੁਣ ਤੁਸੀਂ ਪਵਿੱਤਰ ਹੋ ਗਏ, ਜਿਹੜਾ ਤੁਸੀਂ ਗੁਨਾਹ ਕੀਤਾ ਸੀਗਾ ਇਹ, ਉਹ ਤੁਹਾਡਾ ਮਾਫ ਹੋ ਗਿਆ। ਐਨੇ ਨੂੰ ਕੋਈ ਜਣਾ ਪੁਲਿਸ ਨੂੰ ਫੋਨ ਕਰ ਦਿੰਦਾ ਤੇ ਪੁਲਿਸ ਆ ਕੇ ਉਹਨਾਂ ਚਾਰ ਬੰਦਿਆਂ ਨੂੰ ਫੜ ਲੈਂਦੀ ਹੈ।
ਜੇ ਤਾਂ ਗੱਲ ਇੰਨੀ ਹੁੰਦੀ, ਇਹ ਤਾਂ ਗੱਲ ਨਿਬੜ ਗਈ ਸੀ ਵੀ ਕਿੱਡੀ ਨਫ਼ਰਤ ਹੈ। ਅਗਲੀ ਗੱਲ ਇਹ ਹੈ ਵੀ ਪੁਲਿਸ ਨੇ ਉਹਨਾਂ ਦੋ ਬੰਦਿਆਂ ਦੇ ਉੱਤੇ ਉਲਟਾ ਹੋਰ FIR ਦਰਜ ਕਰਤੀ ਵੀ ਤਾਂ ਕਿ ਦੋਨੇ FIRਾਂ ਇੱਕ ਦੂਜੇ ਦੇ ਨਾਲ ਕੈਂਸਲ ਹੋ ਜਾਣ। ਉਹਦੇ ਬਾਰੇ ਚ ਕੱਲ੍ਹ ਜਿਹੜੀ ਹੈ ਉੱਥੇ ਬਹੁਤ ਵੱਡੀ ਪੱਧਰ ਦੇ ਉੱਤੇ ਲੋਕਾਂ ਨੇ ਮੁਜ਼ਾਹਰੇ ਕੀਤੇ ਹੈ। ਜਿਹੜੇ ਉੱਥੇ ਲੋਕ ਇਕੱਠੇ ਹੋਏ ਸੀ ਇਟਾਵਾ ਦੇ ਵਿੱਚ, ਉਹਨਾਂ ਦੀ ਆਪ ਪੁਲਿਸ ਦੇ ਨਾਲ ਪਥਰਾਓਬਾਜ਼ੀ ਹੋਈ ਤੇ ਉਹ ਜਿਹੜੀ FIR ਉਹਨਾਂ ਦੇ ਖਿਲਾਫ ਕੀਤੀ ਹੈ ਸਰਕਾਰ ਨੇ, ਜਿਹੜੇ ਉਹ ਕਥਾਵਾਚਕ ਸੀਗੇ ਜਾਦਵ, ਤੇ ਉਹ ਉਸ ਦੀ ਕੈਂਸਲੇਸ਼ਨ ਦੀ ਮੰਗ ਕਰਦੇ ਸੀਗੇ ਤੇ ਪੁਲਿਸ ਨੇ ਜਿਹੜਾ ਹੈ ਉਹਨਾਂ ਨਾਲ ਗੱਲਬਾਤ ਕਰਨ ਦੀ ਬਜਾਏ ਉਹਨਾਂ 'ਤੇ ਜਿਹੜਾ ਹੈ ਹਵਾਈ ਫਾਇਰ ਕੀਤੇ ਹੈ ਤੇ ਗਾਲਾਂ ਵਗੈਰਾ ਵੀ ਕੱਢੀਆਂ ਨੇ ਤੇ ਇਸ ਤਰ੍ਹਾਂ ਦਾ ਹਾਲ ਬਣਿਆ ਹੋਇਆ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਵੀ ਉਹ ਇਹ ਹੈ ਕਿ ਤਾਮਿਲਨਾਡੂ ਦੇ ਕੋਇੰਬਟੂਰ ਦੇ ਵਿੱਚ ਇੱਕ ਕੋਵਈ ਮੈਡੀਕਲ ਸੈਂਟਰ ਐਂਡ ਹਸਪਤਾਲ ਹੈ, ਪ੍ਰਾਈਵੇਟ ਹੈ ਇਹ। ਉੱਥੇ ਜਿਹੜੇ ਪਿੱਛੇ ਨੀਟ PG ਦੇ ਪੇਪਰ ਹੋਏ, ਉਹਨਾਂ ਦੇ ਵਿੱਚੋਂ ਜੰਮੂ ਕਸ਼ਮੀਰ ਦੇ ਇੱਕ ਡਾਕਟਰ ਜ਼ੁਬੈਰ ਅਹਿਮਦ ਜਿਹੜੇ ਹੈ, ਉਹ ਆਪਣੀ PG nephrology ਦੇ ਵਿੱਚ ਕਰਨ ਵਾਸਤੇ ਉਹਨਾਂ ਨੂੰ ਸੀਟ ਮਿਲੀ ਸੀ। ਉਹ ਉੱਥੇ ਜੁਆਇਨ ਕਰਨ ਗਏ ਵੀ ਮੈਂ ਇੱਥੇ ਆ ਗਿਆ, ਪੜ੍ਹੂੰਗਾ ਇੱਥੇ ਆ ਕੇ। ਤੇ ਉਹਨੂੰ ਕਿਹਾ ਗਿਆ ਵੀ ਤੂੰ ਇੱਥੇ ਅੰਡਰਟੇਕਿੰਗ ਦੇ ਵੀ ਤੂੰ ਦਾੜ੍ਹੀ ਨਹੀਂ ਰੱਖੇਗਾ। ਉਹ ਕਹਿੰਦਾ ਜੀ ਦਾੜ੍ਹੀ ਤਾਂ ਮੇਰਾ ਆਪਣਾ ਧਰਮ ਕਹਿੰਦਾ ਹੈਗਾ, ਮੈਂ ਦਾੜ੍ਹੀ ਤਾਂ ਨਹੀਂ ਕੱਟ ਸਕਦਾ। ਤੇ ਉਹ ਜਿਹੜਾ ਹੈ ਉਹਦੀ ਸੀਟ ਵਿਚਾਰੇ ਦੀ ਚਲੀ ਗਈ। ਉੱਥੋਂ ਦੀ ਜਿਹੜੀ ਜੰਮੂ ਕਸ਼ਮੀਰ ਸਟੂਡੈਂਟਸ ਐਸੋਸੀਏਸ਼ਨ ਹੈ, ਉਹਨੇ ਤਾਮਿਲਨਾਡੂ ਦੇ ਮੁੱਖ ਮੰਤਰੀ ਤੋਂ ਮੰਗ ਕੀਤੀ ਹੈ ਵੀ ਇਹਨੂੰ ਦੁਬਾਰਾ ਇਸ ਦਾ ਮੌਕਾ ਮਿਲਣਾ ਚਾਹੀਦਾ ਤੇ ਇਸ ਕਾਲਜ 'ਤੇ ਐਕਸ਼ਨ ਲੈਣਾ ਚਾਹੀਦਾ ਵੀ ਕੋਈ ਕਿਸੇ ਬੰਦੇ ਨੂੰ ਉਹਦੇ ਧਾਰਮਿਕ ਪੱਖ ਤੋਂ ਤੁਸੀਂ ਜਿਹੜਾ ਹੈ ਕੋਈ ਅੰਡਰਟੇਕਿੰਗ ਲਵੋ, ਇਹ ਬਿਲਕੁਲ ਗਲਤ ਹੈ। ਜੇ ਕਿਸੇ ਸਾਡੇ ਸਰਦਾਰ ਮੁੰਡੇ ਨੂੰ ਕਹੇ ਵੀ ਤੂੰ ਆਪਣੇ ਪੱਗ ਲਾਹ ਕੇ ਵੀ ਮੈਂ ਪੱਗ ਨਹੀਂ ਬੰਨੂੰਗਾ ਜਾਂ ਮੈਂ ਦਾੜ੍ਹੀ ਨਹੀਂ ਰੱਖੂੰ ਜਾਂ ਮੈਂ ਮੁੱਛਾਂ ਨਹੀਂ ਰੱਖੂੰਗਾ, ਇਹ ਜਿਹੜੇ ਤਰੀਕੇ ਹੈ ਇਹ ਬਹੁਤ ਹੀ ਗਲਤ ਨੇ। ਇਹ ਜਿਹੜੀ ਮਾੜੀ, ਜਿਉਂ ਜਿਹੜਾ ਇੱਕ ਮੁਸਲਮਾਨ ਕੁੜੀਆਂ ਦੇ ਹਿਜਾਬ ਪਹਿਨਣ ਤੋਂ ਸ਼ੁਰੂ ਹੋਇਆ, ਹਿਜਾਬ ਨਾ ਪਹਿਨਣ ਉਹਦੀ ਮਰਜ਼ੀ, ਪਰ ਜੇ ਕੋਈ ਪਹਿਨਦੀ ਹੈ ਤਾਂ ਉਹਨੂੰ ਮਜਬੂਰ ਕਰਨਾ ਵੀ ਤੂੰ ਪਹਿਨਣਾ ਨਹੀਂ ਗਾ, ਇਹ ਉੱਥੋਂ ਜਿਉਂ ਸ਼ੁਰੂ ਹੋਈ ਹੈ ਗੱਲ, ਇਹ ਅੱਡ ਅੱਡ ਤਰ੍ਹਾਂ ਦੀ, ਅੱਡ ਅੱਡ ਥਾਵਾਂ 'ਤੇ ਅੱਡ ਅੱਡ ਹਿਸਾਬ ਨਾਲ ਲੋਕਾਂ ਦੇ ਜਿਹੜਾ ਫੇਥ ਹੈ, ਲੋਕਾਂ ਦਾ ਜਿਹੜਾ ਵਿਸ਼ਵਾਸ ਹੈ, ਉਹਦੇ ਨਾਲ ਖਿਲਵਾੜ ਕਰਿਆ ਜਾ ਰਿਹਾ ਹੈ। ਅਸੀਂ ਵੀ ਇਹਦੀ ਨਿੰਦਿਆ ਕਰਦੇ ਹਾਂ ਤੇ ਕੇਂਦਰ ਦੀ ਸਰਕਾਰ ਨੂੰ ਵੀ ਕਹਿੰਦੇ ਹਾਂ ਵੀ ਸਖਤ ਹਦਾਇਤਾਂ ਹੋਣ, ਕੋਈ ਵੀ ਬੰਦੇ ਨੂੰ ਉਹਦੇ ਫੇਥ ਕਰਕੇ ਦਾਖਲਾ ਮਿਲੇ ਜਾਂ ਦਾਖਲੇ ਤੋਂ ਇਨਕਾਰ ਹੋਵੇ, ਇਹ ਨਹੀਂ ਹੋਣਾ ਚਾਹੀਦਾ। ਅਗਲੀ ਗੱਲ ਦੋਸਤੋ ਵੀ ਕੇਰਲਾ ਦੇ ਮੁੱਖ ਮੰਤਰੀ ਨੇ ਕੇਰਲਾ ਦੇ ਗਵਰਨਰ ਨੂੰ ਚਿੱਠੀ ਲਿਖ ਕੇ ਦੱਸਤਾ ਵੀ ਕੰਸਟੀਟਿਊਸ਼ਨ ਦੇ ਵਿੱਚ ਜਿਹੜੀਆਂ ਚੀਜ਼ਾਂ ਸੰਵਿਧਾਨ ਮੁਤਾਬਕ ਨੇ, ਉਹ ਰਾਜ ਭਵਨ ਦੇ ਵਿੱਚ ਜਿਹੜੇ ਸਰਕਾਰੀ ਫੰਕਸ਼ਨ ਨੇ ਉਹਨਾਂ ਦੇ ਵਿੱਚ ਉਹੀ ਹੋਣਗੀਆਂ। ਜਿਹੜੀਆਂ ਗੈਰ ਸਰਕਾਰੀ ਤੂੰ ਆਪਣੀ ਮਰਜ਼ੀ ਦੇ ਨਾਲ ਉੱਥੇ ਭਾਰਤ ਮਾਤਾ ਦੀ ਜਿਹੜੀ ਹੈ ਭਗਵੇਂ ਕੱਪੜਿਆਂ ਦੇ ਵਿੱਚ ਫੋਟੋ ਲਾ ਕੇ, ਉਹਦੇ ਹੱਥ 'ਚ ਭਗਵਾਂ ਝੰਡਾ ਫੜਾ ਕੇ RSS ਦਾ, ਤੇ ਉਹਦੇ ਪਿੱਛੇ ਭਾਰਤ ਦਾ ਨਕਸ਼ਾ ਲਾ ਕੇ ਤੇ RSS ਦਾ ਪ੍ਰਚਾਰ ਕਰੋਗੇ ਸਰਕਾਰੀ ਫੰਕਸ਼ਨਾਂ 'ਚ, ਇਹ ਨਹੀਂ ਚੱਲਣਾ। ਇਹ ਸੰਵਿਧਾਨ ਨਹੀਂ ਇਸ ਗੱਲ ਦੀ ਆਗਿਆ ਦਿੰਦਾ। ਦੇਖਦੇ ਹਾਂ ਕਿ ਉਹ ਗਵਰਨਰ ਸਾਹਿਬ 'ਤੇ ਇਸ ਗੱਲ ਦਾ ਕਿੰਨਾ ਕੁ ਅਸਰ ਹੁੰਦਾ, ਕਿਉਂਕਿ ਬੜੇ ਢੀਠ ਨੇ ਉਹ, ਉਹ ਜਿਹੜੇ ਆ ਉਹਨਾਂ ਲਈ ਸੰਵਿਧਾਨ ਦੀਆਂ ਕੀਮਤਾਂ ਦਾ ਕੋਈ ਮੁੱਲ ਨਹੀਂ ਗਾ। ਸੋ ਇਹ ਅਗਲੀ ਇਹ ਗੱਲ ਹੈ। ਅਤੇ ਲਾਸਟ ਗੱਲ ਦੋਸਤੋ, ਕੱਲ੍ਹ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਰਨਾਟਕਾ ਦੇ ਵਿੱਚ। ਕੱਲ੍ਹ ਕਰਨਾਟਕਾ ਦੇ ਉਹ ਕਿਸਾਨ ਜਿਹੜੇ ਹੈ ਉੱਥੇ ਗਏ ਸੀਗੇ ਮੁੱਖ ਮੰਤਰੀ ਦੇ ਉਹਦੇ ਕੋਲ। ਬਹੁਤ ਸਾਰੇ ਕਲਾਕਾਰ, ਬਹੁਤ ਸਾਰੇ ਕਵੀ, ਲਿਖਾਰੀ ਅਤੇ ਅੱਡ ਅੱਡ ਖੇਤਰਾਂ ਦੀਆਂ ਜਾਣੀਆਂ ਪਛਾਣੀਆਂ ਸ਼ਖਸੀਅਤਾਂ ਉੱਥੇ ਮੁੱਖ ਮੰਤਰੀ ਦੇ ਦਰਬਾਰ ਦੇ ਅੱਗੇ, ਉਹਨਾਂ ਦੇ ਘਰ ਦੇ ਅੱਗੇ ਗਈਆਂ ਸੀ ਅਤੇ ਉਹਨਾਂ ਨੂੰ ਮੁੱਖ ਮੰਤਰੀ ਨੇ ਸੱਦਿਆ, ਉਹਨਾਂ ਨਾਲ ਗੱਲਬਾਤ ਕੀਤੀ ਅਤੇ ਕਿਹਾ ਵੀ ਮੈਨੂੰ ਇੱਕ ਮਹੀਨੇ ਦਾ ਸਮਾਂ ਦਿਓ, ਅਸੀਂ ਅੱਗੇ ਜਿਹੜੀ ਮੀਟਿੰਗ ਆਉਂਦੀ ਹੈ ਉਹਦੇ 'ਚ ਇਹਦਾ ਫੈਸਲਾ ਤੁਹਾਡੇ ਹੱਕ 'ਚ ਕਰਾਂਗੇ। ਦੇਖਦੇ ਹਾਂ ਵੀ ਉਹ ਆਪਣੇ ਇਸ ਵਚਨ ਨੂੰ ਪੂਰਾ ਕਰਦਾ ਜਾਂ ਨਹੀਂ ਕਰਦਾ। ਲੋਕ ਤਾਂ ਲੜ ਕੇ ਹੀ ਇਹ ਮਸਲੇ ਲੈਂਦੇ ਹੈ, ਹੁਣ ਉਹਨਾਂ ਨੂੰ ਲੜਨਾ ਹੀ ਪਿਆ। ਸਰਕਾਰ ਨੇ ਆਪਣੇ ਵਾਅਦੇ ਆਪਣੇ ਤੌਰ 'ਤੇ ਪੂਰੇ ਨਹੀਂ ਕੀਤੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।